ਸਤਿ ਸ੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਸਭ ਜੀਆਂ ਨੂੰ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਅਵਾਰਾ ਕੁੱਤਿਆਂ ਲਈ ਮੁਜ਼ਾਹਰੇ ਕਿਉਂ? ਅਵਾਰਾ ਕੁੱਤਿਆਂ ਬਾਰੇ ਸੁਪਰੀਮ ਕੋਰਟ ਦੇ ਹਾਲੀਆ ਫੈਸਲੇ ਨੇ ਕਥਿਤ ਪਸ਼ੂ ਪ੍ਰੇਮੀਆਂ ਦੀ ਨੀਂਦ ਉਡਾ ਦਿੱਤੀ ਹੈ। ਉਹ ਇੱਕ ਅਜਿਹੇ ਮੁੱਦੇ 'ਤੇ ਉੱਚੀ-ਉੱਚੀ ਰੌਲਾ ਪਾ ਰਹੇ ਹਨ, ਜਿਸ ਬਾਰੇ ਉਹਨਾਂ ਨੂੰ ਕੁਝ ਨਹੀਂ ਪਤਾ। ਕੀ ਉਹਨਾਂ ਵਿੱਚੋਂ ਕਿਸੇ 'ਤੇ ਜਾਂ ਉਹਨਾਂ ਦੇ ਕਿਸੇ ਕਰੀਬੀ 'ਤੇ ਕਦੇ ਅਵਾਰਾ ਕੁੱਤਿਆਂ ਦੇ ਝੁੰਡ ਨੇ ਬੇਰਹਿਮੀ ਨਾਲ ਹਮਲਾ ਕੀਤਾ, ਨੋਚਿਆ ਜਾਂ ਜਿੰਦਾ ਖਾਧਾ ਹੈ? ਜਾਂ ਕਿਸੇ ਬਲਦ ਜਾਂ ਗਾਂ 'ਤੇ ਸਿੰਗਾਂ ਨਾਲ ਮਾਰ ਕੇ ਹਵਾ ਵਿੱਚ ਉਛਾਲ ਦਿੱਤੇ ਹੋਵੇ ਅਤੇ ਤੁਰੰਤ ਅਗਲੀ ਦੁਨੀਆ ਵਿੱਚ ਚਲੇ ਗਏ ਹੋਣ? ਮੈਂ ਮਾਸਾਹਾਰੀ ਕੁੱਤਾ ਪ੍ਰੇਮੀਆਂ ਲਈ ਕਹਿਣਾ ਚਾਹਾਂਗਾ ਕਿ ਤੁਸੀਂ ਮੁਰਗੇ, ਬੱਕਰੀਆਂ ਜਾਂ ਭੇਡਾਂ ਅਤੇ ਚੀਗਾਂ ਦੀ ਜ਼ਿੰਦਗੀ ਪ੍ਰਤੀ ਕੋਈ ਸਨਮਾਨ ਨਹੀਂ ਰੱਖਦੇ, ਜਿਨ੍ਹਾਂ ਨੂੰ ਤੁਸੀਂ ਬਹੁਤ ਮਜ਼ੇ ਨਾਲ ਖਾਂਦੇ ਹੋ। ਕੀ ਤੁਸੀਂ ਸੋਚਦੇ ਹੋ ਕਿ ਅਵਾਰਾ ਕੁੱਤੇ ਮੁਰਗੀਆਂ, ਭੇਡਾਂ, ਬੱਕਰੀਆਂ ਅਤੇ ਮੱਛੀਆਂ ਨਾਲੋਂ ਜ਼ਿਆਦਾ ਮਹੱਤਵਪੂਰਨ ਹਨ? ਉਹਨਾਂ ਸ਼ਾਕਾਹਾਰੀ ਕੁੱਤਾ ਪ੍ਰੇਮੀਆਂ ਲਈ ਵੀ ਕਹਾਂਗਾ ਕਿ ਤੁਸੀਂ ਆਪਣੀਆਂ ਤਲੀਆਂ ਦੇ ਵਿਚਕਾਰ ਇੱਕ ਮੱਛਰ ਨੂੰ ਮਸਲਣ ਤੋਂ ਪਹਿਲਾਂ ਦੋ ਵਾਰ ਨਹੀਂ ਸੋਚਦੇ। ਤੁਸੀਂ ਮੱਖੀਆਂ ਨੂੰ ਘਰ ਵਿੱਚ ਆਉਣ ਤੋਂ ਰੋਕਣ ਲਈ ਜਾਲੀ ਲਗਾਉਂਦੇ ਹੋ, ਜਦਕਿ ਮੱਖੀਆਂ ਨੂੰ ਵੀ ਘਰ ਵਿੱਚ ਰਹਿਣ ਦਾ ਅਧਿਕਾਰ ਨਹੀਂ। ਕੀ ਤੁਸੀਂ ਮੱਛਰ ਮੱਖੀਆਂ ਨੂੰ ਕੁਆਇਲ ਅਤੇ ਰਿਪੇਲੇਂਟ ਦੇ ਧੂੰਏਂ ਨਾਲ ਤੜਫਾ ਅਤੇ ਮਾਰਦੇ ਹੋਏ ਦੇਖਿਆ ਹੈ? ਤੁਹਾਨੂੰ ਕਾਕਰੋਚ ਅਤੇ ਕਿਰਲੀਆਂ ਨੂੰ ਮਾਰਨ ਲਈ ਹਿੱਟ ਸਪਰੇਅ ਦੀ ਵਰਤੋਂ ਕਰਨ ਵਿੱਚ ਕੋਈ ਝਿਜਕ ਨਹੀਂ ਹੁੰਦੀ। ਤਾਂ ਕੀ ਤੁਸੀਂ ਸੋਚਦੇ ਹੋ ਕਿ ਅਵਾਰਾ ਜਾਨਵਰਾਂ ਨੂੰ ਕੁਦਰਤ ਦੀਆਂ ਇਹਨਾਂ ਰਚਨਾਵਾਂ ਨਾਲੋਂ ਜ਼ਿਆਦਾ ਅਧਿਕਾਰ ਹੈ? ਜੇਕਰ ਹਾਂ, ਤਾਂ ਇਨਸਾਨਾਂ ਨੂੰ ਵੀ ਹਨ। ਜੋ ਲੋਕ ਦਾਅਵਾ ਕਰਦੇ ਹਨ ਕਿ ਉਹ ਕੀੜਿਆਂ ਨੂੰ ਵੀ ਨੁਕਸਾਨ ਨਹੀਂ ਪਹੁੰਚਾਉਂਦੇ, ਕੀ ਉਹ ਆਪਣੇ ਮਨਪਸੰਦ ਗਮਲਿਆਂ ਵਿੱਚੋਂ ਇੱਕ ਨਦੀਨ ਕੱਢਣ ਤੋਂ ਪਹਿਲਾਂ ਦੋ ਵਾਰ ਸੋਚਦੇ ਹਨ? ਨਦੀਨ ਵੀ ਰੱਬ ਦੀਆਂ ਰਚਨਾਵਾਂ ਹਨ। ਕੀ ਉਹਨਾਂ ਨੂੰ ਜਿਊਣ ਦਾ ਅਧਿਕਾਰ ਨਹੀਂ? ਭਾਰਤ ਭਾਵੇਂ ਦੁਨੀਆ ਦੀ ਤੀਜੀ ਸਭ ਤੋਂ ਵੱਡੀ ਅਰਥ ਵਿਵਸਥਾ ਹੋਣ ਦਾ ਦਾਅਵਾ ਕਰਦਾ, ਪਰ ਸਾਡੇ ਲੋਕਾਂ ਦਾ ਇਨਸਾਨਾਂ ਲਈ ਵੀ ਆਸਰਾ ਅਤੇ ਘਰਾਂ ਲਈ ਫੰਡ ਨਹੀਂ ਹਨ। ਤਾਂ ਕੀ ਅਸੀਂ ਸੱਚਮੁੱਚ ਜਾਨਵਰਾਂ ਦੇ ਆਸਰਿਆਂ 'ਤੇ ਪੈਸੇ ਬਰਬਾਦ ਕਰ ਰਹੇ ਹਾਂ? ਧੰਨਵਾਦ।